ਪਰ ਰਾਜੇ ਜਨਕ ਨੇ ਇਹ ਆਖਿਆ ਵੀ ਮੈਂ ਜਿਹੜਾ ਪਿੱਛੇ ਨਾਮ ਜਪਿਆ ਨਾ, ਉਹ ਨਹੀਂ ਮੈਂ ਤੋਲਣਾ, ਤੇ ਮੈਂ ਹੁਣ ਇੱਕ ਘੜੀ ਨਾਮ ਜਪ ਲੈਣਾ, ਉਹਦੇ ਬਰਾਬਰ ਤੁਸੀਂ ਤੋਲ ਲਿਓ। ਕਹਿੰਦੇ ਰਾਜਾ ਜਨਕ ਜੀ ਨੇ ਉਹਨਾਂ ਨਰਕਾਂ ਵਿੱਚ ਬਹਿ ਕੇ ਇੱਕ ਘੜੀ ਸਿਮਰਨ ਕੀਤਾ। ਤੁਸੀਂ ਇੱਥੇ ਕਿੰਨੀਆਂ ਘੜੀਆਂ ਬਹਿ ਕੇ ਗੁਰੂ ਦੇ ਚਰਨਾਂ ਵਿੱਚ ਬਿਤਾਈਆਂ ਨੇ, ਆਪੇ ਹਿਸਾਬ ਲਾ ਲਿਓ। ਉਹ ਕਹਿੰਦੇ ਰਾਜੇ ਜਨਕ ਨੇ ਇੱਕ ਘੜੀ ਬਹਿ ਕੇ ਨਾਮ ਜਪਿਆ ਤੇ ਧਰਮਰਾਜ ਨੂੰ ਆਖਿਆ, ਤੋਲ ਕੇ ਵੇਖ ਬਰਾਬਰ। ਉਹ ਕਹਿੰਦੇ ਫਿਰ ਇੱਕ ਘੜੀ ਨਾਮ ਜਪਿਆ ਰਾਜੇ ਜਨਕ ਦਾ, ਧਰਮ ਰਾਜੇ ਨੇ ਉਹਨਾਂ ਅਠਾਰਾਂ ਕੁੰਡ ਜਿਹੜੇ ਨਰਕਾਂ ਦੇ ਭਰੇ ਸਨ ਪਾਪੀਆਂ ਦੇ, ਇੱਕ ਪਾਸੇ ਇੱਕ ਘੜੀ ਜਪਿਆ ਹੋਇਆ ਨਾਮ, ਦੂਜੇ ਪਾਸੇ ਅਠਾਰਾਂ ਕੁੰਡ ਪਾਪੀਆਂ ਦੇ ਪਾਪ ਤੋਲ ਕੇ ਵੇਖੇ ਤੇ ਕਹਿੰਦੇ ਨਾਮ ਫਿਰ ਵੀ ਭਾਰਾ ਹੋ ਗਿਆ। ਇੱਕ ਘੜੀ ਨਾਮ ਰਾਜੇ ਜਨਕ ਦਾ ਜਪਿਆ ਹੋਇਆ। ਕੋ ਸਤਨਾਮ। ਤੇ ਨਰਕੋਂ ਛੁੱਟੇ ਜੀ ਜਨ। ਫੇਰ ਪਰ ਰਾਜਾ ਜਨਕ ਨੇ ਆਖਿਆ ਵੀ ਹੁਣ ਦੱਸ। ਫਿਰ ਉਹ ਰਾਜੇ ਜਨਕ ਦੀ ਇੱਕ ਘੜੀ ਸਿਮਰਨ ਨੇ, ਇੱਕ ਘੜੀ ਬਹਿ ਕੇ ਨਾਮ ਜਪਣ ਕਰਕੇ ਉਹ ਪਾਪੀਆਂ ਦੇ ਨਰਕ ਜਿਹੜੇ ਭਰੇ ਸਨ, ਉਹ ਖਾਲੀ ਹੋ ਗਏ ਨਰਕ।